ਦੋਸਤੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Punjabi sanj channel ਦੇ ਨਾਲ, ਮੈਂ ਹਰਮੇਲ ਸਿੰਘ। ਦੋਸਤੋ ਅਸੀਂ ਅੱਜ ਮੌਜੂਦ ਹਾਂ ਹੰਬੜਾ ਰੋਡ ਤੇ ਪੈਂਦਾ ਹੈ ਪਿੰਡ ਭੂੰਦੜੀ। ਤੁਹਾਨੂੰ ਦੱਸ ਦਈਏ ਕਿ ਅੱਜ ਇੱਕ ਜੂਨ ਹੈ, ਪੂਰਾ ਪੰਜਾਬ ਦੇ ਵਿੱਚ ਅੱਜ ਲੋਕ ਸਭਾ ਦੀਆਂ ਚੋਣਾਂ ਦਾ ਆਗਾਜ਼ ਹੋ ਚੁੱਕਿਆ ਹੈ ਤੇ ਹਰ ਇੱਕ ਪਿੰਡ ਦੇ ਵਿੱਚ ਚੋਣਾਂ ਪੈ ਰਹੀਆਂ ਨੇ, ਲੇਕਿਨ ਆਹ ਦੇਸ਼ ਦਾ ਪਹਿਲਾ ਪਿੰਡ ਹੈ ਜਿੱਥੇ ਕਿ ਪੂਰੇ ਪਿੰਡ ਨੇ ਬਾਈਕਾਟ ਕੀਤਾ ਹੈ ਵੋਟਾਂ ਦਾ। ਤਾਂ ਤੁਸੀਂ ਇੱਕ ਵਾਰੀ ਇਹ ਸਾਹਮਣੇ ਮੈਂ ਕੈਮਰਾਮੈਨ ਨੂੰ ਕਹਾਂਗਾ, ਉੱਪਰ ਲਿਖਿਆ ਵੋਟਾਂ ਦਾ ਬਾਈਕਾਟ। ਕਾਰਨ ਕੀ ਹੈ? ਪ੍ਰਦੂਸ਼ਣ ਗੈਸ ਫੈਕਟਰੀ ਨੂੰ ਬੰਦ ਕਰਾਉਣ ਲਈ ਪਿੰਡ ਭੂੰਦੜੀ ਦੇ ਸਾਰੇ ਨਗਰ ਦਾ ਸਰਬ ਸਾਂਝਾ ਫੈਸਲਾ। ਅਸੀਂ ਗੱਲਬਾਤ ਕਰਾਂਗੇ ਵੀ ਇਹਨਾਂ ਨੇ ਬਾਈਕਾਟ ਕਿਉਂ ਕੀਤਾ, ਕੀ ਰੀਜ਼ਨ ਆ। ਸਾਡੇ ਨਾਲ ਮੌਜੂਦ ਹੈ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਰ, ਕੀ ਕਾਰਨ ਹੈ?
ਇਹ ਪ੍ਰਦੂਸ਼ਿਤ ਗੈਸ ਇਹ ਫੈਕਟਰੀ ਲੱਗ ਰਹੀ ਹੈ ਜੀ, ਬਿਲਕੁਲ ਪਿੰਡ ਦੇ ਨੇੜੇ ਆ, ਤੇ ਅਸੀਂ ਇਹ ਕਹਿੰਦੇ ਵੀ ਇਹਨੂੰ ਬੰਦ ਕਰੋ, ਇਹਨੂੰ ਲੈ ਜਾਓ ਕਿਤੇ ਚੱਕ ਕੇ ਦੂਰ ਦਰਿਆ ਦਰੂ 'ਚ।
ਹਾਂ,
ਇਹ ਤਾਂ ਗੈਸ ਪਿੰਡ ਦੇ ਨੇੜੇ ਕਾਹਤੋਂ ਲਾ ਰਹੇ ਆ? ਜਿੰਨਾ ਚਿਰ ਇਹ ਚ ਬੰਦ ਨਹੀਂ ਹੁੰਦੀ, ਅਸੀਂ ਉਹਦਾ ਧਰਨਾ ਨਹੀਂ ਚੱਕਣਾ। ਅਸੀਂ ਵੋਟ- ਵੋਟਾਂ ਦਾ ਬਾਈਕਾਟ ਕੀਤਾ ਹੋਇਆ।
ਇਹ ਕਿੰਨੇ ਕੁ ਚਿਰ ਤੋਂ ਸ਼ੁਰੂ ਹੋਈ ਹੈ ਫੈਕਟਰੀ, ਕਿੰਨੇ ਮਹੀਨੇ ਕਿੰਨੇ ਸਾਲ ਹੋ ਗਏ ਇਹਨੂੰ?
ਇਹ ਗੱਲ ਇਹ ਵੀ ਛਿਆਹਠ ਸਤਾਹਠ ਦਿਨ ਤਾਂ ਸਾਨੂੰ ਧਰਨੇ ਤੇ ਬੈਠੇ ਨੂੰ ਹੋ ਗਏ। ਉਦੋਂ ਪਹਿਲਾਂ ਇਹ ਸਾਨੂੰ ਭੁਲੇਖੇ 'ਚ ਹੀ ਰੱਖੀ ਰੱਖਿਆ ਇਹਨਾਂ ਨੇ ਵੀ ਇਹ ਫੈਕਟਰੀ ਆ ਜਿਹੜੀ, ਇੱਥੇ ਤਾਂ ਤੌਲੀਏ ਬਣਨੇ ਆ।
ਅੱਛਾ, ਕਿਹਨਾਂ ਨੇ ਰੱਖਿਆ ਭੁਲੇਖੇ 'ਚ?
ਮੈਂ ਫੈਕਟਰੀ ਵਾਲੇ ਨੇ।
ਫੈਕਟਰੀ ਵਾਲੇ ਨੇ।
ਹਾਂ, ਵੀ ਇੱਥੇ ਤੌਲੀਏ ਬਣਨੇ ਆ। ਹੌਲੀ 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 ਫਿਰ ਨਿੱਕਾ ਜਿਹਾ ਬੋਰਡ ਲਾਇਆ ਇਹਨਾਂ ਨੇ।
ਹਾਂ,
ਫਿਰ ਪਿੰਡ ਨੇ ਸਾਰਿਆਂ ਨੇ ਇਕੱਠੇ ਹੋ ਕੇ ਸਹਿਮਤੀ ਕੀਤੀ ਵੀ ਆਪਾਂ ਇੱਥੇ ਧਰਨਾ ਲਾਓ, ਇਹਨਾਂ ਨੇ ਨਹੀਂ ਗੱਲ ਮੰਨਣੀ ਸਾਡੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਤੇ ਗੈਸ ਫੈਕਟਰੀ ਹੈਗੀ ਲੱਗਣੀ ਆ?
ਫਿਰ ਇਹਨਾਂ ਦੇ ਮਾਲਕਾਂ ਨੂੰ ਸੱਦਿਆ ਜੀ ਅਸੀਂ, ਇਹਨਾਂ ਨੇ ਇਹਨਾਂ ਦਾ ਵਕੀਲ ਭੇਜਿਆ ਪਹਿਲਾਂ, ਉਹਨੇ ਸਾਰੀਆਂ ਸਾਨੂੰ ਰਿਪੋਰਟਾਂ ਦਿਖਾਈਆਂ ਜਿੱਥੋਂ ਜਿੱਥੋਂ ਇਹਨਾਂ ਨੂੰ ਸਹਿਮਤੀ ਮਿਲੀ ਹੋਈ ਆ, ਪਰਮਿਸ਼ਨ ਲੈਟਰ ਮਿਲੇ ਹੋਏ, ਡੀਸੀ ਨੇ ਆਰਡਰ ਹੋਏ ਹੋਏ ਆ, ਤੇ ਸਭ ਤੋਂ ਪੰਚਾਇਤ ਤੋਂ ਨਹੀਂ ਇਹਨਾਂ ਨੇ ਲਿਖਤੀ ਰੂਪ ਚ ਕੁਛ ਲਿਆ।
ਅੱਛਾ, ਹੂੰ, ਅੱਛਾ।
ਹਾਂਜੀ,
ਤੇ ਆਸੇ ਪਾਸੇ ਦੇ ਕਿੰਨੇ ਪਿੰਡਾਂ ਨੇ ਬਾਈਕਾਟ ਕੀਤਾ?
ਸਾਡੇ ਨਾਲ ਹੁਣ ਕੋਟ ਉਮਰਾ ਕੁੱਲ ਗਹਿਣਾ, ਰਾਮਪੁਰਾ ਕੋਟਲੀ, ਛੋਟੇ ਛੋਟੇ ਹੈਗੇ ਨੇ।
ਨਹੀਂ ਨਹੀਂ, ਪਰ ਹੈ ਕਿੰਨੇ ਕੁ ਗਿਣਤੀ ਦੇ ਪਿੰਡ ਆ?
ਇਹ ਮੰਨ ਕੇ ਚੱਲਿਓ ਕੁੱਲ ਗਹਿਣਾ ਤਾਂ ਇੱਕ ਹੀ ਆ, ਉਹ ਤਿੰਨ ਤੋਂ ਪੈਂਦੇ ਨੇ, ਉਹ ਢਾਣੀਆਂ ਜਿਹੜੀਆਂ ਅਲੱਗ-ਅਲੱਗ ਬੈਠੀਆਂ, ਇੱਕ ਕੋਟ ਉਮਰਾ ਪਿੰਡ ਆ।
ਨਹੀਂ, ਦੋ ਪਿੰਡਾਂ ਨੇ ਕੀਤਾ ਬਾਈਕਾਟ।
ਹਾਂਜੀ, ਦੋ ਪਿੰਡਾਂ ਨੇ, ਰਾਮਪੁਰਾ ਦੇ ਨਹੀਂ ਇਕੱਠੇ ਹੀ ਹੋ ਜਾਂਦੇ ਉਹ।
ਅੱਛਾ,
ਹੂੰ
ਤੇ ਤੁਸੀਂ ਉੱਪਰ ਜਿਹੜੇ ਹੈਗੇ ਡੀਸੀ ਨਾਲ ਜਾ ਕੇ ਗੱਲ ਕੀਤੀ?
ਇਹ ਡੀਸੀ ਸਾਹਿਬ ਨਾਲ ਕੱਲ ਮੀਟਿੰਗ ਹੋਈ ਸੀ, ਉਹ ਕੋਈ ਸਿਰੇ ਨਹੀਂ ਚੜੀ।
ਅੱਛਾ, ਤੇ ਤੁਹਾਡੀ ਜਿਹੜੀ ਹੈਗੀ ਮੀਟਿੰਗ ਆਪਣੇ ਕਿ ਕਿੰਨੀ ਵਾਰੀ ਹੋ ਚੁੱਕੀ ਹੈਗੀ ਪ੍ਰਸ਼ਾਸਨ ਨਾਲ?
ਹੂੰ ਉਹ ਡਾਕਟਰ ਸਾਹਿਬ ਦੱਸਣਗੇ, ਇਹ ਜਾਂਦੇ ਰਹੇ ਪਹਿਲਾਂ, ਉਹਨਾਂ ਨਾਲ ਕਰ ਲਓ ਗੱਲ।
ਅਸੀਂ ਅੱਗੇ ਗੱਲਬਾਤ ਕਰ ਰਹੇ ਹਾਂ। ਸਰ, ਕੀ ਨਾਮ ਆ ਜੀ?
ਅ, ਮੈਂ ਡਾਕਟਰ ਸੁਖਦੇਵ ਸਿੰਘ, ਪ੍ਰਦੂਸ਼ਿਤ ਗੈਸ ਗੈਸ ਫੈਕਟਰੀ ਵਿਰੋਧੀ ਸੰਘਰਸ਼ ਕਮੇਟੀ ਦਾ ਮੈਂ ਮੈਂਬਰ ਹਾਂ।
ਤੁਸੀਂ ਕਿੰਨੀ ਵਾਰੀ ਕੀਤੀ ਮੀਟਿੰਗ?
ਮੀਟਿੰਗ ਸਾਡੀ ਪੰਜ ਛੇ ਵਾਰੀ ਹੋ ਗਈ ਪ੍ਰਸ਼ਾਸਨ ਨਾਲ, ਹੱਲ ਕੋਈ ਨਹੀਂ ਕੱਢਦੇ।
ਅੱਛਾ, ਕੀ ਹੱਲ ਕੀ ਨਿਕਲਿਆ, ਕੀ ਕਹਿੰਦੇ?
ਤੁਹਾਨੂੰ ਦੱਸ ਹੀ ਦਿੱਤਾ ਸਰਪੰਚ ਸਾਹਿਬ ਨੇ।
ਹਾਂ ਹਾਂ,
ਇਹ ਫੈਕਟਰੀ ਹੈ ਜਿਹੜੀ ਬਾਇਓਗੈਸ ਪਲਾਂਟ ਲੱਗ ਰਿਹਾ। ਪਹਿਲਾਂ ਮਾਲਕ ਨੇ ਸਾਥੋਂ ਲੁਕੋ ਕੇ ਰੱਖਿਆ, ਫਿਰ ਉਹ ਨੰਗਾ ਹੋ ਗਿਆ। ਫਿਰ ਅਸੀਂ ਡੀਸੀ ਨੂੰ ਮਿਲੇ, ਬਹੁਤ ਮੰਗ ਪੱਤਰ ਤੇ ਹੁਣ ਅਠਾਈ ਮਾਰਚ ਤੋਂ ਪੱਕਾ ਧਰਨਾ ਚੱਲਿਆ, ਪੈਂਹਠ ਦਿਨ ਹੋ ਗਏ ਅੱਜ।
ਪੈਂਹਠ ਦਿਨ ਹੋ ਗਏ ਆ।
ਹਾਂ, ਸਾਰੇ ਜਿਹੜੇ ਲੋਕ ਆ ਪਿੰਡ ਦੇ, ਸਾਡੀਆਂ ਬੀਬੀਆਂ ਦੇ ਭਾਈ ਬਹਿੰਦੇ ਆ ਉੱਥੇ।
ਹਾਂ।
ਜਦੋਂ ਵੱਡਾ ਪ੍ਰੋਗਰਾਮ ਹੁੰਦਾ, ਉਹ ਸਾਰਾ ਪਿੰਡ ਆ ਜਾਂਦਾ ਜਾਂ ਇਲਾਕੇ ਦੇ ਲੋਕ ਆ ਜਾਂਦੇ ਆ।
ਅੱਛਾ, ਮੈਨੂੰ ਗੱਲ ਦੱਸੋ, ਅੱਜ ਇੱਕ ਜੂਨ ਨਾਲ ਵੋਟਾਂ ਪੈ ਰਹੀਆਂ ਸਾਰੇ ਪਾਸੇ, ਤੁਸੀਂ ਬਾਈਕਾਟ ਕੀਤਾ, ਜਿਹੜੇ ਕੈਂਡੀਡੇਟ ਉਮੀਦਵਾਰ ਉਹ ਆਏ ਇੱਥੇ?
ਨਹੀਂ ਜੀ ਨਹੀਂ, ਕੈਂਡੀਡੇਟਾਂ ਨੂੰ ਆਪਦੀ ਵੋਟਾਂ ਤੱਕ ਸੀ, ਉਹ ਨਹੀਂ ਆਏ, ਮਾੜਾ ਜਿਹਾ ਮਗਰੋਂ ਆਏ। ਚੱਲ ਉਹ ਰਾਜਾ ਵੜਿੰਗ ਵੀ ਆਇਆ, ਮੰਗ ਪੱਤਰ ਲੈ ਕੇ ਗਿਆ।
ਕੌਣ ਕੌਣ ਆਇਆ ਸੀਗਾ?
ਜਾਲੀ ਸਾਹਿਬ ਉਹ ਉਹ ਕਹਿੰਦੇ ਵੀ ਅੱਜ ਬਸ ਹੋ ਜੂ ਸ਼ਾਮ ਨੂੰ ਕੈਂਸਲ।
ਅੱਛਾ, ਕੀ ਕਹਿੰਦੇ ਹੋ?
ਅੱਜ ਦੇਖ ਲਓ ਦਸ ਨਾ ਕੈਂਸਲ ਨਾ ਹੋ ਗਿਆ।
ਅੱਛਾ, ਹੋ ਗਿਆ ਕੈਂਸਲ?
ਝੂਠੇ ਵਾਅਦੇ ਹੁੰਦੇ ਆ ਇਹਨਾਂ ਦੇ ਜੀ, ਤੁਹਾਨੂੰ ਪਤਾ ਹੀ ਆ।
ਅੱਛਾ,
ਪੱਪੀ ਪ੍ਰੈਸ਼ਰ ਵੀ ਪਹਿਲਾਂ ਕਹਿੰਦਾ ਚੁਟਕੀ ਮਾਰਦਾ ਸੀ, ਕਹਿੰਦਾ ਹੁਣੇ ਹੀ ਬਸ ਦੋ ਮਿੰਟ, ਦੋ ਮਿੰਟ ਕਹਿੰਦਾ ਸੀ ਉਹ ਆ, ਉਵੇਂ ਹੀ ਖੜੀ ਆ ਉਹ।
ਨਾਲੇ ਜਿਹੜਾ ਇੱਕ ਪੱਪੀ ਜੀ ਆਮ ਆਦਮੀ ਪਾਰਟੀ ਦੇ ਐਮਐਲਏ ਹੁਣ ਉਮੀਦਵਾਰ ਖੜੇ ਐਮਪੀ ਦੇ ਵਿੱਚ, ਜਿਹੜੀ ਹੈ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਆ।
ਇਹ ਤਾਂ ਜੇ ਆਮ ਆਦਮੀ ਕਾਲਟਾ ਕਰੇ, ਇਹ ਤਾਂ ਖਾਸ ਆਦਮੀ ਬਣ ਗਏ।
ਹਾਂ।
ਇਹ ਤਾਂ ਝੂਠ ਜਿਵੇਂ ਦੂਜੀਆਂ ਪਾਰਟੀਆਂ ਬੋਲਦੀਆਂ ਸੀ ਉਵੇਂ ਬੋਲਣ ਲੱਗ ਗਏ, ਕੋਈ ਬਦਲਾਅ ਨਹੀਂ। ਲੋਕ ਦੁਖੀ ਬਹੁਤ ਹੈ। ਅਸੀਂ ਆ ਪਿੰਡਾਂ 'ਚ ਹੁਣ ਗੇੜਾ ਕੱਢ ਕੇ ਆਏ ਆ, ਨਾਲ ਦੇ ਪਿੰਡ ਪੂਰਨ ਬਾਈਕਾਟ ਹੈ ਸਾਡੇ ਨਾਲ ਆ।
ਅੱਛਾ।
ਕੁੱਲ ਗਹਿਣਾ ਜਿਵੇਂ ਦੱਸਿਆ, ਕੁੱਲ ਗਹਿਣਾ, ਰਾਮਪੁਰਾ, ਕੋਟ ਉਮਰਾ, ਕੋਈ ਹੈ ਸਦਾ ਮਾੜੀ ਮੋਟੀ ਕਿਸੇ ਨੇ ਪਾਤੀ ਹੈ, ਲੋਕ ਮੀਂਹ ਊਂ ਨਹੀਂ ਪਾ ਰਹੇ ਲੋਕ।
ਹਾਂ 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 ਹਾਂ।
ਸਾਰੇ ਇਲਾਕੇ ਦੇ ਅੰਦਰ ਮੀ ਖਦਾਈ ਚੱਕ ਹੈ, ਕੋਟ ਮਾਨਾ, ਰਾਊ ਵਾਲਾ ਵਗੈਰਾ, ਕੋਈ ਬੂਥ ਕੋਈ ਝੰਡਾ ਡੰਡਾ ਲੱਗਿਆ ਹੀ ਨਹੀਂ
ਅਗਰ ਮੰਨ ਲਓ ਅਗਰ ਕੋਈ ਤੁਹਾਡੇ ਪਿੰਡ ਦੇ ਲੋਕ ਜੇ ਵੋਟ ਪਾਉਂਦੇ ਆ, ਉਹਨਾਂ ਵੱਲੋਂ ਕੋਈ ਐਕਸ਼ਨ ਹੋਊਗਾ ਤੁਹਾਡੇ ਵੱਲੋਂ ਕੋਈ?
ਹੈ। ਨਹੀਂ ਜੀ ਨਹੀਂ, ਕੋਈ ਐਕਸ਼ਨ ਨਹੀਂ। ਅਸੀਂ ਲੋਕਾਂ ਨੂੰ ਆਪਦੇ ਵਿਚਾਰਾਂ ਨਾਲ ਸਹਿਮਤ ਕਰਾਇਆ ਸੀ, ਧੱਕੇ ਵਾਲੇ ਥੋੜ੍ਹੋਂ। ਅਸੀਂ ਜਥੇਬੰਦੀਆਂ ਦੇ ਲੀਡਰ ਹੈ, ਨੁਮਾਇੰਦੇ ਆ, ਲੋਕ ਸਾਡੀ ਮੰਨਦੇ ਆ। ਉਹਨਾਂ ਨੂੰ ਪਤਾ ਚਾਲੀ ਪੰਜਾਹ ਸਾਲ ਦਾ ਸਾਡਾ ਤਜਰਬਾ ਹੈ, ਮੈਂਬਰ ਪੰਚਾਇਤ ਹੈ ਬਾਈ ਹਰਪ੍ਰੀਤ, ਹੋਰ ਸਾਰੇ ਪਿੰਡ ਤੇ ਵਿਸ਼ਵਾਸ ਆ ਉਹਨਾਂ ਨੂੰ, ਉਹ ਸਾਡੇ ਨਾਲ ਸਹਿਮਤ। ਅਸੀਂ ਨਹੀਂ ਕਿਸੇ ਨਾਲ ਧੱਕਾ ਕੀਤਾ, ਨਾ ਕਰਾਂਗੇ।
ਅੱਛਾ ਡਾਕਟਰ ਸਾਹਿਬ, ਗੈਸ ਫੈਕਟਰੀ ਦੇ ਜਿਹੜੇ ਹੈਗੇ ਨੁਕਸਾਨ ਕੀ ਕੀ ਆ?
ਨੁਕਸਾਨ ਤਾਂ ਇਹ ਹੈ ਜੀ ਬਾਈ, ਇਹ ਚ ਨਾ ਗੋਬਰ ਪੈਣਾ, ਪਰਾਲੀ ਪੈਣੀ ਆ, ਇੱਕ ਨਾ ਨੇਪੀਅਰ ਘਾਹ ਕਹਿੰਦੇ ਜਿਹੜਾ ਗੰਨੇ ਦਾ ਛੋਟਾ ਭਰਾ, ਮਿਠਾਸ ਬਹੁਤ ਆ ਉਹ 'ਚ। ਇਹ ਸਾਰਾ ਜਦੋਂ ਕੈਮੀਕਲੀ ਤੌਰ ਤੇ ਮਿਕਸ ਹੋਣਾ ਨਾ, ਇਹ ਚੋਂ ਗੰਦੀ ਗੈਸ ਬਣਨੀ ਆ। ਮੋਨੋ ਡਾਇਆਕਸਾਈਡ ਵੀ ਕਹਿੰਦੇ ਆ ਮਾਰ, ਤੇ ਮਿਥਾਈਨ ਵੀ ਬਣਨੀ ਆ, ਲੀਕ ਹੋਣ ਤੇ ਉਹਦਾ ਖਤਰਾ ਬਹੁਤ ਆ। ਪਰ ਜਦੋਂ ਉਹ ਢੱਕਣ ਚੁੱਕਿਆ ਕਰਨਗੇ, ਸਾਰਾ ਪੰਜ ਦਸ ਕਿਲੋਮੀਟਰ ਦਾ ਇਲਾਕਾ ਸੌ ਨਹੀਂ ਸਕੂਗਾ। ਜਿਵੇਂ ਘੁੰਗਰਾਲੀ ਰਾਜਪੂਤਾਂ ਲੱਗੀ ਵਰਕ ਕਰ ਰਹੀ ਆ, ਅਮਲ ਚ ਆਇਓ। ਉਹ ਲੋਕ ਬਹੁਤ ਔਖੇ ਹੁਣ ਧਰਨਾ ਲਈ ਬੈਠੇ ਹੋ।
ਨਾ ਕੋਈ ਬਿਮਾਰੀ ਕੋਈ ਲੱਗਦੀ ਹੈ ਨਾਲ ਕੋਈ?
ਬਿਮਾਰੀ ਵੀ ਲੱਗਦੀ ਹੈ ਜੀ, ਕੈਂਸਰ ਹੁੰਦਾ ਇਹਦੇ ਨਾਲ, ਜਿਹੜੇ ਗੈਸਟੋ ਦੇ ਜਿਹੜੇ ਮਿਹਦੇ ਦੇ ਜਿਹੜਾ ਹੈਗਾ ਬਿਮਾਰੀਆਂ ਹੁੰਦੀਆਂ, ਚਮੜੀ ਰੋਗ ਹੁੰਦੇ ਆ, ਸਾਹ ਦੀਆਂ ਬਿਮਾਰੀਆਂ ਹੁੰਦੀਆਂ, ਦਿਲ ਦੀਆਂ ਬਿਮਾਰੀਆਂ ਹੁੰਦੀਆਂ। ਆਕਸੀਜਨ ਨਹੀਂ ਮਿਲਣੀ ਤਾਂ ਤੁਹਾਨੂੰ ਪਤਾ ਹੀ ਆ, ਬਿਮਾਰੀਆਂ ਤਾਂ ਪੈਣੀਆਂ ਹੀ ਪੈਣੀਆਂ। ਹਾਂ,
ਸੋ ਬਿਲਕੁਲ ਜੀ, ਇਹ ਸੀਗੇ ਡਾਕਟਰ ਸਾਹਿਬ, ਤੁਸੀਂ ਇਹਨਾਂ ਨੇ ਪੂਰਾ ਦੱਸਿਆ ਵੀ ਇਸ ਗੈਸ ਫੈਕਟਰੀ ਨਾਲ ਕਿੰਨੇ ਜਿਹੜੇ ਹੋ ਸਕਦਾ ਹੈਗਾ ਆਪਣਾ ਨੁਕਸਾਨ ਹੋ ਸਕਦਾ। ਸੋ ਹੁਣ ਹੈਗਾ ਸਰਕਾਰ ਨੂੰ ਵੀ ਚਾਹੀਦਾ ਕਿ ਦੇਖੋ ਅੱਜ ਇੱਕ ਜੂਨ ਹੈ ਕਿ ਜੇਕਰ ਇਹ ਵੋਟ ਨਹੀਂ ਪਾਉਣਗੇ ਤੇ ਕੈਂਡੀਡੇਟ ਕਿਵੇਂ ਜਿੱਤਣਗੇ? ਇਹ ਬੜਾ ਹੈਗਾ ਸੋਚਣ ਵਾਲਾ ਜਿਹੜਾ ਹੈਗਾ ਆ ਹੈਗਾ ਵਿਚਾਰ ਆ। ਲੇਕਿਨ ਅੱਗੇ ਜੇ ਇਹਨਾਂ ਦਾ ਹੱਲ ਨਾ ਕੀਤਾ ਗਿਆ, ਅੱਗੇ ਦੋ ਢਾਈ ਸਾਲ ਨੂੰ ਅੱਗੇ ਫਿਰ ਵੋਟਾਂ ਨੇ ਐਮਐਲਏ ਦੀਆਂ, ਜਿੱਥੋਂ ਸਰਕਾਰ ਬਣਨੀ ਆ, ਉਸ ਵੇਲੇ ਫਿਰ ਸਰਕਾਰ ਨੂੰ ਔਖਾ ਹੋ ਜਾਊਗਾ ਲੋਕਾਂ ਦੀ ਹਮਾਇਤ ਲੈਣੀ। ਸੋ ਤੁਸੀਂ ਬਣੇ ਰਹੋ Punjabi sanj channel ਦੇ ਨਾਲ, ਅਗਲੀ ਅਪਡੇਟ ਅਸੀਂ ਇਹ ਜਲਦੀ ਦੇਵਾਂਗੇ। ਮੈਂ ਹਰਮੇਲ ਸਿੰਘ, ਪਿੰਡ ਭੁੱਲੜੀ ਤੋਂ।
ਇੱਕ ਗੱਲ।